ਨੀਚੇ ਵੀ ਹੋਊਗਾ, ਕਿਆ ਪਤਾ ਹੋਵੇ ਕੋਈ ਨੀਚੇ, ਕਿਆ ਪਤਾ ਕੋਈ ਟੀਕਾ ਟੂਕਾ ਲਾਉਣ ਵਾਲਾ ਵੜਿਆ ਹੋਇਆ ਹੋਵੇ। ਹੈਂ? ਦੇਖੋ ਦੋਸਤੋ, ਆਹ ਜਿਹੜੇ ਢਾਟੇ ਢੂਟੇ ਜਿਹੇ ਪਏ ਨੇ, ਪਾਣੀ ਦੀਆਂ ਬੋਤਲਾਂ ਪਈਆਂ ਨੇ, ਇਹ ਚਿੱਟਾ ਲਾਉਣ ਵਾਸਤੇ ਹੀ ਨੇ। ਤੇ ਇਹ ਘਰ ਆ ਕਿਸੇ ਦਾ, ਰਹਿੰਦਾ ਕੋਈ ਨਹੀਂ ਹੈਗਾ ਉਰੇ। ਤੇ ਆਹ ਦੇਖੋ ਸਾਰੇ ਉਰੇ ਬੋਤਲਾਂ ਹੀ ਬੋਤਲਾਂ। ਹੈਂ? ਕਿੱਥੇ?
ਬਾਹਰ ਪਏ ਨੇ ਟੀਕੇ। ਮੈਂ ਪਏ ਨੇ ਇੱਧਰ ਹੀ ਆ।
ਤੇ
ਚੋਰੀਆਂ ਚੋਰੀਆਂ ਕਰਕੇ
ਹੈਂ? ਕਿਵੇਂ?
ਚੋਰੀਆਂ ਚੋਰਾਂ ਨੇ।
ਹਾਂ, ਲੁੱਟ ਲੁੱਟ ਕੇ ਕਰ ਲਿਆ ਖਾਲੀ।
ਕੁਛ ਨਹੀਂ ਪਤਾ ਕੋਈ ਆ ਰਿਹਾ ਜਾ ਰਿਹਾ।
ਤੋ ਇਹ ਲੇਡੀਜ਼ ਆ, ਇਹ ਭੈਣ ਆ ਵੀ ਜਿਹੜੀ ਇਸ ਟਾਈਮ ਹੋ ਸਕਦਾ ਵੀ ਚਿੱਟਾ ਪੀ ਕੇ ਪਈ ਆ, ਵੀ ਇਹਨੂੰ ਸੁਰਤ ਨਹੀਂ ਹੈ। ਤੇ ਬਿਲਕੁਲ ਸਾਹਮਣੇ ਸੇਲ ਟੈਕਸ ਆਫਿਸ ਆ ਤੇ ਇਹਦੇ ਨਾਲ ਸਾਹਮਣੇ ਉਰੇ ਆਹ ਬਿਲਡਿੰਗ ਆ, ਆਹ ਸਾਹਮਣੇ ਦੁਕਾਨਾਂ ਬਣੀਆਂ ਹੋਈਆਂ, ਰਸਤਾ ਇੱਧਰੋਂ ਹੀ ਆ ਜਾਣ ਨੂੰ। ਤੇ ਜਿਹੜਾ ਇਹ ਘਰ ਆ, ਘਰ ਦੇ ਤਾਂ ਗੇਟ ਲੱਗਿਆ ਹੋਇਆ ਜੀ, ਹਾਂ, ਕੋਈ ਰਿਹਾਇਸ਼ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਸੇਲ ਟੈਕਸ ਆਫਿਸ ਦੇ ਸਾਹਮਣੇ ਘਰ ਆ, ਜਿੱਥੇ ਬਹੁਤ ਜ਼ਿਆਦਾ ਮੁੰਡੇ ਆ ਕੇ ਚਿੱਟਾ ਪੀਂਦੇ ਨੇ। ਪਹਿਲਾਂ ਤਾਂ ਉਹ ਕੁੜੀ ਨੂੰ ਇੱਥੋਂ ਰੈਸਕਿਊ ਕਰੋ। 239 ਨੰਬਰ ਮਕਾਨ ਆ ਤੇ ਸੇਲ ਟੈਕਸ ਆਫਿਸ ਬਿਲਕੁਲ ਸਾਹਮਣੇ ਘਰ ਆ, ਜਿੱਥੇ ਕਿ ਮੁੰਡੇ ਆ ਕੇ ਉਰੇ ਚਿੱਟਾ ਪੀਂਦੇ ਨੇ। ਤੇ ਇੱਕ ਭੈਣ ਉਰੇ ਰਹਿੰਦੀ ਆ ਪੱਕੀ ਉਹ, ਤੇ ਹੋ ਸਕਦਾ ਉਹਦੇ ਨਾਲ ਕੋਈ ਗਲਤ ਕੰਮ ਵੀ ਹੁੰਦਾ ਹੋਵੇ। ਇਸ ਕਰਕੇ ਮੈਂ ਚਾਹੁੰਦਾ ਜੀ ਵੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋਣੀ ਚਾਹੀਦੀ ਹੈ ਕਿ ਜਿਹੜਾ ਮੰਡੀ ਗੋਬਿੰਦਗੜ੍ਹ ਦਾ ਹਾਲ ਆ ਸਾਡੇ, ਵੀ ਉਹ ਸੁਧਰ ਸਕੇ। ਨੀਚੇ ਵੀ ਹੋਊਗਾ, ਕਿਆ ਪਤਾ ਹੋਵੇ ਵੀ ਨੀਚੇ, ਕਿਆ ਪਤਾ ਕੋਈ ਟੀਕਾ ਟੂਕਾ ਲਾਉਣ ਵਾਲਾ ਵੜਿਆ ਹੋਇਆ ਹੋਵੇ।
ਨੀਚੇ ਹੀ ਨੇ
ਹੈਂ?
ਲਿਫਾਫੇ।
ਦੇਖੋ ਦੋਸਤੋ, ਆਹ ਜਿਹੜੇ ਢਾਟੇ ਢੂਟੇ ਜਿਹੇ ਪਏ ਨੇ, ਪਾਣੀ ਦੀਆਂ ਬੋਤਲਾਂ ਪਈਆਂ ਨੇ, ਇਹ ਚਿੱਟਾ ਲਾਉਣ ਵਾਸਤੇ ਹੀ ਨੇ। ਤੇ ਇਹ ਘਰ ਆ ਕਿਸੇ ਦਾ, ਰਹਿੰਦਾ ਕੋਈ ਨਹੀਂ ਹੈਗਾ ਉਰੇ। ਤੇ ਆਹ ਦੇਖੋ ਸਾਰੇ ਉਰੇ ਬੋਤਲਾਂ ਹੀ ਬੋਤਲਾਂ।
ਟੀਕੇ
ਹੈਂ?
ਟੀਕੇ
ਕਿੱਥੇ?
ਬਾਹਰ ਪਏ ਨੇ ਟੀਕੇ। ਮੈਂ ਫਿਰ ਇੱਧਰ ਹੀ ਆ।
ਤੇ
ਸਾਰੇ ਚੋਰੀਆਂ ਚੋਰੀਆਂ ਕਰਕੇ ਕੀਤਾ ਹੈ, ਖਾਲੀ ਕੀਤਾ ਹੈ।
ਹੈਂ, ਕਿਵੇਂ?
ਚੋਰੀਆਂ ਚੋਰਾਂ ਨੇ।
ਹਾਂ, ਲੁੱਟ ਲੁੱਟ ਕੇ ਕਰ ਲਿਆ ਖਾਲੀ।
ਕੁਛ ਨਹੀਂ ਪਤਾ ਕੋਈ ਆ ਰਿਹਾ ਜਾ ਰਿਹਾ।
ਤੋ ਇਹ ਲੇਡੀਜ਼ ਆ, ਇਹ ਭੈਣ ਆ ਵੀ ਜਿਹੜੀ ਇਸ ਟਾਈਮ ਹੋ ਸਕਦਾ ਵੀ ਚਿੱਟਾ ਪੀ ਕੇ ਪਈ ਆ, ਵੀ ਇਹਨੂੰ ਸੁਰਤ ਨਹੀਂ ਹੈ। ਤੇ ਬਿਲਕੁਲ ਸਾਹਮਣੇ ਸੇਲ ਟੈਕਸ ਆਫਿਸ ਆ ਤੇ ਇਹਦੇ ਨਾਲ ਸਾਹਮਣੇ ਉਰੇ ਆਹ ਬਿਲਡਿੰਗ ਆ। ਆਹ ਸਾਹਮਣੇ ਦੁਕਾਨਾਂ ਬਣੀਆਂ ਹੋਈਆਂ, ਰਸਤਾ ਇੱਧਰੋਂ ਹੀ ਆ ਜਾਣ ਨੂੰ। ਤੇ ਜਿਹੜਾ ਇਹ ਘਰ ਆ, ਘਰ ਦੇ ਤਾਂ ਗੇਟ ਲੱਗਿਆ ਹੋਇਆ ਜੀ, ਹਾਂ, ਕੋਈ ਰਿਹਾਇਸ਼ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ।
ਬੰਦ ਆ।
ਬਿਲਕੁਲ ਸੇਲ ਟੈਕਸ ਆਫਿਸ ਦੇ ਸਾਹਮਣੇ ਘਰ ਆ, ਜਿੱਥੇ ਬਹੁਤ ਜ਼ਿਆਦਾ ਮੁੰਡੇ ਆ ਕੇ ਚਿੱਟਾ ਪੀਂਦੇ ਨੇ। ਪਹਿਲਾਂ ਤਾਂ ਉਹ ਕੁੜੀ ਨੂੰ ਇੱਥੋਂ ਰੈਸਕਿਊ ਕਰੋ। 239 ਨੰਬਰ ਮਕਾਨ ਆ ਤੇ ਸੇਲ ਟੈਕਸ ਆਫਿਸ ਬਿਲਕੁਲ ਸਾਹਮਣੇ ਘਰ ਆ, ਜਿੱਥੇ ਕਿ ਮੁੰਡੇ ਆ ਕੇ ਉਰੇ ਚਿੱਟਾ ਪੀਂਦੇ ਨੇ। ਤੇ ਇੱਕ ਭੈਣ ਉਰੇ ਰਹਿੰਦੀ ਆ ਪੱਕੀ ਉਹ, ਤੇ ਹੋ ਸਕਦਾ ਉਹਦੇ ਨਾਲ ਕੋਈ ਗਲਤ ਕੰਮ ਵੀ ਹੁੰਦਾ ਹੋਵੇ। ਤੇ ਇਸ ਕਰਕੇ ਮੈਂ ਚਾਹੁੰਦਾ ਜੀ ਵੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋਣੀ ਚਾਹੀਦੀ ਹੈ ਕਿ ਜਿਹੜਾ ਮੰਡੀ ਗੋਬਿੰਦਗੜ੍ਹ ਦਾ ਹਾਲ ਆ ਸਾਡੇ, ਵੀ ਉਹ ਸੁਧਰ ਸਕੇ। ਨੀਚੇ ਵੀ ਹੋਊਗਾ, ਕਿਆ ਪਤਾ ਹੋਵੇ ਵੀ ਨੀਚੇ, ਕਿਆ ਪਤਾ ਕੋਈ ਟੀਕਾ ਟੂਕਾ ਲਾਉਣ ਵਾਲਾ ਵੜਿਆ ਹੋਇਆ ਹੋਵੇ।
ਨੀਚੇ ਹੀ ਨੇ
ਹੈਂ?
ਲਿਫਾਫੇ।
ਦੇਖੋ ਦੋਸਤੋ, ਆਹ ਜਿਹੜੇ ਢਾਟੇ ਢੂਟੇ ਜਿਹੇ ਪਏ ਨੇ, ਪਾਣੀ ਦੀਆਂ ਬੋਤਲਾਂ ਪਈਆਂ ਨੇ, ਇਹ ਚਿੱਟਾ ਲਾਉਣ ਵਾਸਤੇ ਹੀ ਨੇ। ਤੇ ਇਹ ਘਰ ਆ ਕਿਸੇ ਦਾ, ਰਹਿੰਦਾ ਕੋਈ ਨਹੀਂ ਹੈਗਾ ਉਰੇ। ਤੇ ਆਹ ਦੇਖੋ ਸਾਰੇ ਉਰੇ ਬੋਤਲਾਂ ਹੀ ਬੋਤਲਾਂ।
ਟੀਕੇ
ਹੈਂ?
ਟੀਕੇ
ਕਿੱਥੇ?
ਬਾਹਰ ਤੋਂ ਟੀਕੇ ਮੈਂ ਫਿਰ ਇੱਧਰ ਹੀ ਆ।
ਤੇ
ਸਾਰੇ ਚੋਰੀਆਂ ਚੋਰੀਆਂ ਆ ਕੇ ਖਾਲੀ ਕੀਤਾ ਚੋਰੀਆਂ ਚੋਰਾਂ ਨੇ।
ਹੈਂ? ਕਿਵੇਂ? ਹਾਂ, ਲੁੱਟ ਲੁੱਟ ਕੇ ਕਰ ਲਿਆ ਖਾਲੀ।
ਤੋ ਇਹ ਲੇਡੀਜ਼ ਆ, ਇਹ ਭੈਣ ਆ ਵੀ ਜਿਹੜੀ ਇਸ ਟਾਈਮ ਹੋ ਸਕਦਾ ਵੀ ਚਿੱਟਾ ਪੀ ਕੇ ਪਈ ਆ, ਵੀ ਇਹਨੂੰ ਸੁਰਤ ਨਹੀਂ ਹੈ। ਤੇ ਬਿਲਕੁਲ ਸਾਹਮਣੇ ਸੇਲ ਟੈਕਸ ਆਫਿਸ ਆ ਤੇ ਇਹਦੇ ਨਾਲ ਸਾਹਮਣੇ ਉਰੇ ਆਹ ਬਿਲਡਿੰਗ ਆ, ਆਹ ਸਾਹਮਣੇ ਦੁਕਾਨਾਂ ਬਣੀਆਂ ਹੋਈਆਂ, ਰਸਤਾ ਇੱਧਰੋਂ ਹੀ ਆ ਜਾਣ ਨੂੰ। ਤੇ ਜਿਹੜਾ ਇਹ ਘਰ ਆ, ਘਰ ਦੇ ਤਾਂ ਗੇਟ ਲੱਗਿਆ ਹੋਇਆ ਜੀ, ਹਾਂ, ਕੋਈ ਰਿਹਾਇਸ਼ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਸੇਲ ਟੈਕਸ ਆਫਿਸ ਦੇ ਸਾਹਮਣੇ ਘਰ ਆ, ਜਿੱਥੇ ਬਹੁਤ ਜ਼ਿਆਦਾ ਮੁੰਡੇ ਆ ਕੇ ਚਿੱਟਾ ਪੀਂਦੇ ਨੇ। ਪਹਿਲਾਂ ਤਾਂ ਉਹ ਕੁੜੀ ਨੂੰ ਇੱਥੋਂ ਰੈਸਕਿਊ ਕਰੋ। 239 ਨੰਬਰ ਮਕਾਨ ਆ ਤੇ ਸੇਲ ਟੈਕਸ ਆਫਿਸ ਬਿਲਕੁਲ ਸਾਹਮਣੇ ਘਰ ਆ, ਜਿੱਥੇ ਕਿ ਮੁੰਡੇ ਆ ਕੇ ਉਰੇ ਚਿੱਟਾ ਪੀਂਦੇ ਨੇ। ਤੇ ਇੱਕ ਭੈਣ ਉਰੇ ਰਹਿੰਦੀ ਆ ਪੱਕੀ ਉਹ, ਤੇ ਹੋ ਸਕਦਾ ਉਹਦੇ ਨਾਲ ਕੋਈ ਗਲਤ ਕੰਮ ਵੀ ਹੁੰਦਾ ਹੋਵੇ। ਤੇ ਇਸ ਕਰਕੇ ਮੈਂ ਚਾਹੁੰਦਾ ਜੀ ਵੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋਣੀ ਚਾਹੀਦੀ ਹੈ ਕਿ ਜਿਹੜਾ ਮੰਡੀ ਗੋਬਿੰਦਗੜ੍ਹ ਦਾ ਹਾਲ ਆ ਸਾਡੇ, ਵੀ ਉਹ ਸੁਧਰ ਸਕੇ।